ਨਸ਼ਾ ਦੇ ਵਿਰੁੱਧ ਮੁਹਿੰਮ ਨੂੰ ਅੱਗੇ ਵਧਾਉਂਦੇ ਹੋਏ ਪੁਲਿਸ ਨੂੰ ਇੱਕ ਹੋਰ ਵੱਡੀ ਸਫਲਤਾ ਮਿਲੀ ਹੈ। ਦੱਸ ਦਈਏ ਕਿ ਮੋਗਾ ਪੁਲਿਸ ਸਟੇਸ਼ਨ ਨੂੰ ਇੱਕ ਗੁਪਤ ਸੂਚਨਾ ਮਿਲੀ ਕਿ ਪਿੰਡ ਖੋਸੇ ਪਾਂਡੇ ਦੇ ਅ, ਨੇੜੇ ਖੇਤਾਂ ਦੇ ਵਿੱਚ ਇੱਕ ਨਸ਼ਾ ਛੁਡਾਊ ਕੇਂਦਰ ਚਲਾਇਆ ਜਾ ਰਿਹਾ ਹੈਗਾ ਅਤੇ ਉੱਥੇ ਬਹੁਤ ਸਾਰੇ ਨੌਜਵਾਨਾਂ ਨੂੰ ਦਾਖਲ ਕਰਵਾਇਆ ਗਿਆ ਤੇ ਉਹ ਅ, ਜਿਹੜਾ ਕਿ ਇਹ ਕੇਂਦਰ ਹੈਗਾ ਗੈਰ ਕਾਨੂੰਨੀ ਢੰਗ ਦੇ ਨਾਲ ਚਲਾਇਆ ਜਾ ਰਿਹਾ ਹੈ। ਤਾਂ ਸੂਚਨਾ ਦੇ ਆਧਾਰ ਦੇ ਉੱਤੇ ਪੁਲਿਸ ਨੇ ਦੇਰ ਰਾਤ ਛਾਪਾ ਮਾਰਿਆ ਅਤੇ ਉੱਥੇ ਛੱਬੀ ਨੌਜਵਾਨਾਂ ਨੂੰ ਦਾਖਲ ਪਾਇਆ ਹੈਗਾ ਤੇ ਕੇਂਦਰ ਦਾ ਮਾਲਕ ਜਤਿੰਦਰ ਕੁਮਾਰ ਉੱਥੋਂ ਭੱਜ ਗਿਆ। ਤੇ ਦੱਸ ਦਈਏ ਕਿ ਪੁਲਿਸ ਨੇ ਛੱਬੀ ਮਰੀਜ਼ਾਂ ਨੂੰ ਆਪਣੇ ਨਾਲ ਲੈ ਲਿਆ ਅਤੇ ਉਹਨਾਂ ਦੇ ਵਿੱਚੋਂ ਪੰਜ ਨੂੰ ਜਨੇਰ ਦੇ ਸਰਕਾਰੀ ਅ, ਕੇਂਦਰ ਦੇ ਵਿੱਚ ਦਾਖਲ ਕਰਵਾਇਆ ਗਿਆ ਅਤੇ ਮਾਨਸਿਕ ਤੌਰ ਦੇ ਉੱਤੇ ਕਮਜ਼ੋਰ ਮਰੀਜ਼ ਨੂੰ ਬਿਰਧ ਆਸ਼ਰਮ ਦੇ ਵਿੱਚ ਛੱਡ ਦਿੱਤਾ ਗਿਆ ਤੇ ਬਾਕੀ ਵੀਹ ਮਰੀਜ਼ਾਂ ਨੂੰ ਉਹਨਾਂ ਦੇ ਪਰਿਵਾਰਾਂ ਦੇ ਨਾਲ ਉਹਨਾਂ ਦੇ ਘਰ ਭੇਜ ਦਿੱਤਾ ਗਿਆ। ਤਾਂ ਪੁਲਿਸ ਨੇ ਅੱਜ ਸੈਂਟਰ ਦੀ ਤਲਾਸ਼ੀ ਦੇ ਲਈ ਅ, ਜਿਹੜਾ ਕਿ ਇਸ ਨੂੰ ਤਾਲਾ ਲਗਾ ਦਿੱਤਾ ਅਤੇ ਸੈਂਟਰ ਦੇ ਮਾਲਕ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਤਾਂ ਗੈਰ ਕਾਨੂੰਨੀ ਢੰਗ ਦੇ ਨਾਲ ਖੇਤਾਂ ਦੇ ਵਿੱਚ ਇਹ ਨਸ਼ਾ ਛੁਡਾਊ ਕੇਂਦਰ ਜਿਹੜਾ ਕਿ ਚਲਾਇਆ ਜਾ ਰਿਹਾ ਸੀਗਾ ਤੇ ਇਸ ਦੇ ਉੱਤੇ ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਦੇ ਉੱਤੇ ਛਾਪਾ ਮਾਰਿਆ ਦੇਰ ਰਾਤ ਤੇ ਉੱਥੋਂ ਕਰੀਬ ਛੱਬੀ ਲੋਕਾਂ ਨੂੰ ਬਚਾਇਆ ਹੈਗਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਸ ਬਾਬਤ ਡੀਐਸਪੀ ਰਵਿੰਦਰ ਸਿੰਘ ਦਾ ਕੀ ਕੁਝ ਕਹਿਣਾ, ਆਓ ਜ਼ਰਾ ਸੁਣਦੇ ਹਾਂ।
ਯੁੱਧ ਨਸ਼ਿਆਂ ਵਿਰੁੱਧ ਜਿਹੜੀ ਪੰਜਾਬ ਸਰਕਾਰ ਵੱਲੋਂ ਮੁਹਿੰਮ ਸ਼ੁਰੂ ਕੀਤੀ ਗਈ ਹੈ ਉਹ ਡੀਜੀਪੀ ਸਾਹਿਬ ਵੱਲੋਂ, ਤੇ ਲਗਾਤਾਰ ਅ, punjab police ਉਪਰਾਲੇ ਕਰ ਰਹੀ ਹੈ। ਮੋਗਾ ਪੁਲਿਸ ਵੱਲੋਂ ਵੀ ਜਿਹੜਾ ਹੈਗਾ ਕੱਲ੍ਹ ਇੱਕ ਨਸ਼ਾ ਕੇਂਦਰ ਤੇ ਛਾਪੇਮਾਰੀ ਕੀਤੀ ਗਈ ਸੀ, ਕੀ ਸਟੇਟਸ ਹੈ ਜੀ ਉਹਦਾ?
ਇਹ ਮਾਨਯੋਗ ਡੀਜੀਪੀ punjab ਵੱਲੋਂ ਮਾੜੇ ਅਨਸਰਾਂ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਸ੍ਰੀ ਅਜੇ ਗਾਂਧੀ ਆਈਪੀਐਸ ਐਸਐਸਪੀ ਮੋਗਾ ਜਿਹਦੇ ਨਿਸ਼ਾ ਨਿਰਦੇਸ਼ ਦੇ ਹੇਠ ਤੇ ਕੱਲ੍ਹ ਜਿਹੜੇ ਅ, ਸਦਰ ਥਾਣੇ ਦੀ ਪੁਲਿਸ ਪਾਰਟੀ ਨੇ ਉੱਥੇ ਰੇਡ ਕੀਤੀ ਸੀਗੀ ਵੀ ਜਿਹੜਾ ਇੱਕ ਅ, ਨਸ਼ਾ ਛੁਡਾਊ ਕੇਂਦਰ ਜਿਹੜਾ ਬਗੈਰ ਮਨਜ਼ੂਰੀ ਤੋਂ ਚੱਲ ਰਿਹਾ ਹੈ, ਉਹਦੇ ਵਿੱਚ ਛੱਬੀ ਨੌਜਵਾਨ ਮਿਲੇ ਸੀਗੇ, ਜਿਨ੍ਹਾਂ ਚੋਂ ਪੰਜ ਅ, ਅ, ਨਸ਼ਾ ਛੁਡਾਊ ਕੇਂਦਰ ਸਾਡੇ ਦਾਖਲ ਕਰਾਏ ਗਏ ਆ ਤੇ ਇੱਕ ਅ, ਇੱਕ ਜਿਹੜਾ ਬਿਰਧ ਆਸ਼ਰਮ ਉੱਥੇ ਦਾਖਲ ਕਰਾਇਆ ਗਿਆ ਤੇ ਵੀਹਾਂ ਨੂੰ ਅਸੀਂ ਜਿਹੜੇ ਉਹਨਾਂ ਦੇ ਵਾਰਸਾਂ ਦੇ ਹਵਾਲੇ ਕੀਤਾ ਗਿਆ। ਤੇ ਜਿਹੜੇ ਦੂਜੇ ਵੀ ਇਹਨਾਂ ਤੇ ਹੋਰ ਇੱਕ ਗ- ਜਤਿੰਦਰ ਸਿੰਘ ਜਿਹੜਾ ਮਾਲਕ ਆ, ਉਹਦੇ ਖਿਲਾਫ ਮੁਕੱਦਮਾ ਦਰਜ ਕੀਤਾ ਸੀ, ਜਿਹੜਾ ਮੁਕੱਦਮਾ ਨੰਬਰ ਹੈਗਾ ਅ, ਪੱਚੀ ਨੰਬਰ ਮੁਕੱਦਮਾ ਬਾਰਾਂ ਤਿੰਨ ਪੱਚੀ ਦੇ ਤਹਿਤ ਇਹਨਾਂ ਦੇ ਅ, ਜਿਹੜੀ ਬੀਐਨਐਸ ਦੀਆਂ ਧਾਰਾਵਾਂ 'ਚ ਪਰਚਾ ਦਰਜ ਕੀਤਾ ਗਿਆ ਤੇ ਇਹਨਾਂ ਦੇ ਜਤਿੰਦਰ ਕੁਮਾਰ ਨੂੰ ਵੀ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਊਗਾ। ਜੇ ਕਿਸੇ ਹੋਰ ਦੀ ਵੀ ਸ਼ਮੂਲੀਅਤ ਆਈ, ਉਹਦੇ ਖਿਲਾਫ ਵੀ ਕਾਰਵਾਈ ਕੀਤੀ ਜਾਊਗੀ।
ਸਰ, ਜਿਹੜੇ ਅ, ਵੀ ਅ, ਤੁਸੀਂ ਦੱਸ ਰਹੇ ਹੋ ਉਹਨਾਂ ਦੇ ਪੇਰੈਂਟਸ ਆ ਗਏ ਸੀਗੇ, ਪੇਰੈਂਟਸ ਵਿਲਿੰਗ ਸੀ ਵੀ ਅਸੀਂ ਘਰ ਜਾਣਾ ਚਾਹੁੰਦੇ ਹਾਂ ਜੀ?
ਹਾਂ, ਉਹ ਆਪਣੀ ਹਾਂ ਆਪਣੀ ਖੁਸ਼ੀ ਨਾਲ ਸਾਰਿਆਂ ਨੂੰ ਲੈ ਕੇ ਗਏ ਆ, ਬੱਚਿਆਂ ਨੂੰ ਆਪਦਿਆਂ ਨੂੰ, ਤੇ ਉਹਨਾਂ ਦੇ ਨਾਲ ਉਹ ਅ, ਭੇਜੇ ਅਸੀਂ।
ਤੇ ਜਿਹੜੇ ਪੰਜ ਆ ਉਹਨਾਂ ਦਾ ਇਲਾਜ ਚੱਲ ਰਿਹਾ ਜੀ?
ਉਹਨਾਂ ਦਾ ਇਲਾਜ ਚੱਲ ਰਿਹਾ।
ਸਰ, ਜਿਹੜੇ ਇੱਦਾਂ ਅਨ ਚੱਲ ਰਹੇ ਆ ਹੋਰ ਵੀ ਕਈ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਅਸੀਂ ਜਿਹੜੇ ਵੀ ਕੋਈ ਇਲੀਗਲ ਇਹ ਚ- ਚਲਾਊਗਾ ਨਸ਼ਾ ਛੁਡਾਊ ਕੇਂਦਰ, ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ। ਇਹੀ ਆ, ਸਾਰਿਆਂ ਨੂੰ ਨਾ ਚਲਾਇਆ ਜਾਵੇ, ਕਿਉਂਕਿ ਜਿਹੜੇ ਸਰਕਾਰੀ ਹੈਗੇ ਆ ਉੱਥੋਂ ਹੀ ਦਵਾਈ ਦਵਾਈ ਜਾਵੇ, ਤਾਂ ਕਈ ਅ, ਜਿਹੜੀਆਂ ਅਣਸੁਖਾਵੀਂ ਘਟਨਾ ਵਾਪਰ ਸਕਦੀਆਂ ਹਨ, ਤਾਂ ਜੋ ਇਹੋ ਜਿਹੀ ਨਾ ਕੋਈ ਵਾਪਰੇ।
ਸਰਕਾਰ ਦੇ ਪੂਰੇ ਪ੍ਰਬੰਧ ਕੀਤੇ ਗਏ ਨਸ਼ਾ ਛੱਡਣ ਨੂੰ ਲੈ ਕੇ।
ਹਾਂਜੀ, ਆਪਣੇ ਅ, ਬਣੇ ਹੋਏ ਆ ਸੈਂਟਰ, ਉੱਥੇ ਜਿਹੜੀ ਆ ਦਵਾਈ ਉਹਨਾਂ ਨੂੰ ਤੇ ਹੋਰ ਖਾਣਾ ਪਾਣੀ ਸਾਰਾ ਦੇ ਰਹੇ ਆ।